ਪਠਾਨਕੋਟ ਦੇ ਰਣਜੀਤ ਸਾਗਰ ਡੈਮ ਦਾ ਪਾਣੀ ਜਿਹੜਾ ਹੈ, ਉਸ ਦਾ ਪੱਧਰ ਡੈਮ ਦੇ ਹੇਠਲੇ ਪੱਧਰ 491.40 ਤੇ ਹੈ, ਜੋ ਕਿ 487.68 ਤੇ ਹੇਠਲੇ ਪੱਧਰ ਤੋਂ ਸਿਰਫ 3 ਮੀਟਰ ਯਾਨੀ ਕਿ 73 ਸੈਂਟੀਮੀਟਰ ਉੱਪਰ ਹੈ। ਅਧਿਕਾਰੀਆਂ ਅਨੁਸਾਰ ਮਾਨਸੂਨ ਦੀ ਅਣਹੋਂਦ ਅਤੇ ਪਾਣੀ ਦੀ ਜ਼ਿਆਦਾ ਮੰਗ ਕਾਰਨ ਬਿਜਲੀ ਅਤੇ ਸਿੰਚਾਈ ਕਾਰਨ ਡੈਮ ਦੇ ਪਾਣੀ ਦਾ ਪੱਧਰ ਇੰਨਾ ਹੇਠਲੇ ਪੱਧਰ ਤੇ ਪਹੁੰਚ ਗਿਆ। ਦੱਸ ਦਈਏ, ਡੈਮ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਨਸੂਨ ਦੇ ਬਾਕੀ ਰਹਿੰਦੇ 2 ਮਹੀਨਿਆਂ ਵਿੱਚ ਪਾਣੀ ਦਾ ਪੱਧਰ ਕਈ ਸਾਲਾਂ ਬਾਅਦ ਵਧਣ ਦੀ ਸੰਭਾਵਨਾ ਹੈ ਤੇ ਡੈਮ ਇੰਨਾ ਹੇਠਲੇ ਪੱਧਰ ਤੇ ਪਹੁੰਚ ਗਿਆ। ਇਸ ਵਾਰ ਜੁਲਾਈ ਵਿੱਚ ਮਾਨਸੂਨ ਦੀ ਬਹੁਤ ਘੱਟ ਬਾਰਿਸ਼ ਹੋਈ ਹੈ ਤੇ ਜ਼ਿਆਦਾ ਅਸਰ ਹੁਣ ਰਣਜੀਤ ਸਾਗਰ ਡੈਮ ਦੀ ਝੀਲ ਤੇ ਵੀ ਦਿਸਣ ਲੱਗ ਪਿਆ। ਅਧਿਕਾਰੀਆਂ ਮੁਤਾਬਿਕ ਡੈਮ ਦੇ ਹੇਠਲੇ ਪੱਧਰ ਤੋਂ 73 ਸੈਂਟੀਮੀਟਰ ਦੀ ਦੂਰੀ ਤੇ ਸਿੰਚਾਈ ਅਤੇ ਬਿਜਲੀ ਦੀ ਮੰਗ ਜ਼ਿਆਦਾ ਹੋਣ ਕਾਰਨ ਇਸ ਵਾਰ ਜੁਲਾਈ ਮਹੀਨੇ 'ਚ ਮਾਨਸੂਨ ਦਾ ਪੱਧਰ ਜਿਹੜਾ ਹੈ ਉਹ ਬਹੁਤ ਘੱਟ ਹੋ ਗਿਆ, ਜਿਸ ਕਾਰਨ ਡੈਮ ਝੀਲ ਦੇ ਪਾਣੀ ਦਾ ਪੱਧਰ ਘਟ ਗਿਆ ਹੈ। ਤੇ ਜੇਕਰ ਝੀਲ ਦੇ ਪਾਣੀ ਦਾ ਪੱਧਰ ਇਸੇ ਤਰ੍ਹਾਂ ਡਿੱਗਦਾ ਰਹਿੰਦਾ ਹੈ ਤਾਂ ਜੇਕਰ ਇਸ ਝੀਲ ਦੇ ਸਭ ਤੋਂ ਹੇਠਲੇ ਪੱਧਰ ਤੇ ਪਹੁੰਚ ਜਾਂਦਾ ਹੈ, ਜਿਸ ਨੂੰ ਡੈੱਡ ਲੈਵਲ ਕਿਹਾ ਜਾਂਦਾ ਹੈ, ਫਿਰ ਇਸ ਦਾ ਅਸਰ ਬਿਜਲੀ ਉਤਪਾਦਨ ਤੇ ਨਜ਼ਰ ਆਉਣਾ ਸ਼ੁਰੂ ਹੋ ਜਾਵੇਗਾ। ਪਰ ਅਧਿਕਾਰੀਆਂ ਦਾ ਕਹਿਣਾ ਹੈ ਕਿ ਬਰਸਾਤ ਦੇ ਮੌਸਮ 'ਚ ਅਜੇ 2 ਮਹੀਨੇ ਬਾਕੀ ਨੇ, ਮਹੀਨਿਆਂ 'ਚ ਕੁਝ ਝੀਲ ਦਾ ਪਾਣੀ ਜਿਹੜਾ ਹੈ ਉਹ ਵੱਧ ਵੀ ਸਕਦਾ ਹੈ, ਇਹ ਸੰਭਾਵਨਾ ਉਹਨਾਂ ਨੇ ਜਤਾਈ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਕਿਰਪਾ ਕਰਕੇ ਧਿਆਨ ਦਿੱਤਾ ਜਾਵੇ ਕਿ ਪਠਾਨਕੋਟ ਰਣਜੀਤ ਸਾਗਰ ਡੈਮ ਦਾ ਮੌਜੂਦਾ ਪਾਣੀ ਦਾ ਪੱਧਰ ਜਿਹੜਾ ਹੈ ਉਹ 491.40 ਦੇ ਆਸ-ਪਾਸ ਹੈ, ਜਦੋਂ ਕਿ ਇਸ ਦਾ ਸਭ ਤੋਂ ਘੱਟ ਪੱਧਰ ਜਿਹੜਾ ਹੈ 487.68 ਦਰਜ ਕੀਤਾ ਗਿਆ ਹੈ, ਜੋ ਕਿ ਇਸ ਦੇ ਖਤਰੇ ਦੇ ਨਿਸ਼ਾਨ ਦੀ ਗੱਲ ਕਰੀਏ ਤਾਂ ਇਹ ਵੀ ਚਿੰਤਾ ਹੈ ਕਿ ਚਿੰਤਾ ਦਾ ਵਿਸ਼ੇ ਹੈ ਕਿ ਹੁਣ ਇਹ ਬਹੁਤ ਦੂਰ ਹੈ, ਜੋ ਕਿ ਕਰੀਬ 527 ਮੀਟਰ ਹੈ। ਤੇ ਡੈਮ ਪ੍ਰਸ਼ਾਸਨ ਨੂੰ ਉਮੀਦ ਹੈ ਕਿ ਜੇਕਰ ਆਉਣ ਵਾਲੇ ਦਿਨਾਂ 'ਚ ਚੰਗੀ ਬਾਰਿਸ਼ ਹੁੰਦੀ ਹੈ ਤਾਂ ਇਹ ਜਿਹੜਾ ਡੈਮ ਦਾ ਪਾਣੀ ਹੈ ਉਸ ਦਾ ਪੱਧਰ ਵੱਧ ਵੀ ਸਕਦਾ ਹੈ।
ਰਣਜੀਤ ਸਾਗਰ ਡੈਮ ਰੈਜ਼ਰਵਾਇਰ ਦਾ ਇਸ ਸਮੇਂ ਰੈਜ਼ਰਵਾਇਰ ਲੈਵਲ 491.41 ਮੀਟਰ ਹੈ। ਇਹਦਾ ਜਿਹੜਾ ਡੈੱਡ ਸਟੋਰੇਜ ਲੈਵਲ ਹੈ, ਜਿਹੜਾ ਮਿਨੀਮਮ ਆਪਾਂ ਕਹਿ ਦਿੰਦੇ ਹਾਂ, ਉਹ ਹੈਗਾ 487.68 ਤੇ ਮਿਨੀਮਮ ਤੋਂ ਇਸ ਸਮੇਂ 3 ਮੀਟਰ 73 ਸੈਂਟੀਮੀਟਰ ਅਬਵ ਹੈਗਾ। ਇਸ ਸੀਜ਼ਨ ਦੇ ਵਿੱਚ ਇਲੈਕਟ੍ਰਿਸਿਟੀ ਦੀ ਡਿਮਾਂਡ ਤੇ ਇਰੀਗੇਸ਼ਨ ਦੀ ਡਿਮਾਂਡ ਵੱਧ ਜਾਣ ਕਾਰਨ ਜਿਹੜਾ ਇਹ ਇਸ ਲੈਵਲ ਤੱਕ ਡਿਪਲੀਟ ਹੋ ਚੁੱਕਾ। ਲੇਕਿਨ ਆਉਣ ਵਾਲੇ 2 ਮਹੀਨੇ ਜੋ ਮਾਨਸੂਨ ਦੇ ਰਹਿੰਦੇ ਨੇ, ਉਹਦੇ ਵਿੱਚ ਇਹਦੀ ਜਿਹੜੀ ਆ ਫਿਲਿੰਗ ਹੋਣ ਦੀ ਪੂਰੀ ਸੰਭਾਵਨਾ ਹੈ।
ਪਿਛਲੇ ਸਾਲ ਕਿੰਨਾ ਸੀ?
ਫਿਲਿੰਗ ਹੋ ਜਾਣੀ ਹੈ, ਹਰ ਮਾਨਸੂਨ ਸੀਜ਼ਨ ਦੇ ਵਿੱਚ ਇਹਦੀ ਫਿਲਿੰਗ ਹੋ ਜਾਂਦੀ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।